ਅੱਜ ਮੰਗਲਵਾਰ ਦਾ ਦਿਨ ਆ, ਦੀਵਾਲੀ। ਦੀਵਾਲੀ ਭਰਾਵੋ, ਕਿਸ ਭਰਾਵਾਂ ਨੇ ਤਾਂ ਕੱਲ੍ਹ ਵੀ ਮਨਾਈ ਹੈ, ਕੁਝ ਅੱਜ ਮਨਾ ਰਹੇ ਆ। ਸਾਡੇ ਹਿਸਾਬ ਨਾਲ ਤਾਂ ਦੀਵਾਲੀ ਅੱਜ ਹੀ ਹੈ, ਕਿਉਂ ਅਸੀਂ ਤੀਜਾ ਟਰੈਕਟਰ ਅੱਜ ਸੇਲ ਕਰ ਚੁੱਕੇ ਆ। ਸਾਰੇ ਭਰਾਵਾਂ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਅੱਜ ਕਿਹੜਾ ਤੀਜਾ ਟਰੈਕਟਰ ਆ, ਪਹਿਲਾਂ ਆਪਾਂ ਸਵਰਾਜ 855 ਫਿਕਸ ਰੇਟ ਵਾਲਾ ਸੇਲ ਕਰਿਆ ਸੀ, ਉਦੋਂ ਬਾਅਦ ਆਪਾਂ ਇੱਕ ਵਿੱਚ ਕੱਟਿਆ ਸੋਨਾਲੀਕਾ, ਉਹ ਸੇਲ ਕਰਿਆ, ਤੇ ਤੀਜਾ ਅੱਜ ਟਰੈਕਟਰ ਧਰਮ ਸਿੰਘ ਸੰਧੂ ਆ ਖੜਾ, ਵਿਚਾਲੇ ਖੜਾ ਮੁੰਡਾ ਧਰਮ ਸਿੰਘ ਸੰਧੂ, ਸਾਈਡ ਤੇ ਇਹਨਾਂ ਦੇ ਫਾਦਰ ਸਾਹਿਬ ਖੜੇ ਆ ਬਲਵਿੰਦਰ ਸਿੰਘ ਸੰਧੂ, ਇੱਧਰ ਮੇਰੇ ਨਾਲ ਖੜਾ ਜਸਨੂਰ ਸਿੰਘ ਸੰਧੂ ਤੇ ਵਕੀਲ ਸਾਹਿਬ ਖੜੇ ਉਧਰ ਸੁਖਮੰਦਰ ਸਿੰਘ ਸੰਧੂ। ਇਹ ਬਠਿੰਡਾ ਤੋਂ ਕਿੰਨੇ ਨੰਬਰ ਹੈ ਵਕੀਲ ਸਾਹਿਬ ਚੈਂਬਰ ਆਪਣਾ?
172 ਨੰਬਰ ਚੈਂਬਰ ਹੈ ਜੀ।
172 ਨੰਬਰ ਚੈਂਬਰ 'ਚ ਆ। ਤੇ ਬਾਈ ਜੀ ਸਾਹਿਬ ਹਜੇ ਅੱਜ ਨਹੀਂ ਆ ਸਕੇ, ਜਗਜੀਤ ਸਿੰਘ ਸੰਧੂ ਸੁਪਰਡੈਂਟ ਨੇ ਸਾਡੇ ਮੌੜ, ਮੌੜ ਹੀ ਨੇ ਹੁਣ?
ਹਾਂਜੀ।
ਮੌੜ ਹੀ ਡਿਊਟੀ, ਬੀਡੀਪੀਓ ਦਫ਼ਤਰ ਮੌੜ। ਬਹੁਤ ਵਧੀਆ ਇਮਾਨਦਾਰ ਅਫਸਰ ਨੇ ਸਾਡੇ ਜਗਜੀਤ ਸਿੰਘ ਸੰਧੂ ਜੀ, ਬੀਡੀਪੀਓ ਦਫ਼ਤਰ 'ਚ ਮੌੜ। ਕਿਵੇਂ ਸਰਪੰਚ ਸਾਹਿਬ ਨਾਲ ਮੇਰੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਜੱਸੀ ਬਾਈ, ਜੱਸੀ ਕਹਿ ਦਿੰਦੇ ਆ, ਛੋਟਾ ਨਾਮ ਤਾਂ ਬਾਈ ਦਾ ਜੱਸੀ ਆ। ਤੇ ਇਹ ਇਹਨਾਂ ਨੇ ਗੱਲਬਾਤ ਕਰਕੇ ਦੱਸਿਆ ਜਦੋਂ ਵੀ ਬਹੁਤ ਇਮਾਨਦਾਰ ਅਫਸਰ ਸਾਡੇ ਮੌੜ ਮੰਡੀ 'ਚ ਲੱਗੇ ਹੋਏ ਨੇ, ਸਾਨੂੰ ਬਹੁਤ ਖੁਸ਼ੀ ਮਿਲੀ। ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਇਹ ਅੱਜ ਮੈਂ ਚਾਬੀ ਨਹੀਂ ਫੜਾ ਰਿਹਾ, ਸਰਪੰਚ ਸਾਹਿਬ ਫੜਾ ਰਹੇ ਆ। ਕਿਉਂ ਆਪ ਦੇ ਪਿੰਡ ਦੇ ਬੰਦੇ ਕਦੋਂ ਮਦਦ ਕਰਦੇ ਆ, ਆਪ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ। ਅੱਜ ਇਹਨਾਂ ਨੂੰ ਸਾਰੇ ਸੰਧੂ ਫੈਮਿਲੀ ਨੂੰ ਸਵਰਾਜ 963 ਟਰੈਕਟਰ ਦਿੱਤਾ। ਜਰੂਰ ਦੀਵਾਲੀ ਦੀ ਵੀ ਮੁਬਾਰਕਾਂ ਦਿਓ ਸੰਧੂ ਫੈਮਿਲੀ ਨੂੰ ਤੇ ਟਰੈਕਟਰ ਦੀਆਂ ਵੀ ਜਰੂਰ ਵਧਾਈਆਂ ਦਿਓ। ਕਿਉਂ ਨਵੀਂ ਹਰੇਕ ਬੰਦਾ ਜਦੋਂ ਸੰਦ ਲੈ ਕੇ ਆਉਂਦਾ, ਹਰੇਕ ਬੰਦੇ ਨੂੰ ਤੁਹਾਨੂੰ ਹਰ ਰੋਜ਼ ਹੀ ਦੱਸਦੇ ਹਾਂ, ਖੁਸ਼ੀ ਹੁੰਦੀ ਆ। ਤੇ ਅੱਜ ਇਹਨਾਂ ਨੂੰ ਵੀ ਉਸੇ ਲੜੀ ਤਹਿਤ ਹੀ ਟਰੈਕਟਰ ਦਿੱਤਾਗਾ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਨੂੰ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਕਿਵੇਂ, ਖੁਸ਼ ਹੋ ਜੀ
ਹਾਂ ਬਾਈ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ ਸਾਨੂੰ।
ਠੀਕ ਹੈ।
ਤਾਂ ਅਸੀਂ ਤੁਹਾਡੇ ਕੋਲੋਂ ਟਰੈਕਟਰ ਲੈਤਾ ਹੈ, ਤੁਹਾਨੂੰ ਵਧਾਈਆਂ ਸਾਡੇ ਤੋਂ ਪਹਿਲਾਂ।
ਬਹੁਤ ਬਹੁਤ ਤੁਹਾਨੂੰ ਮੁਬਾਰਕ। ਹਾਂ, ਪਿੰਡ ਲਾਲਿਆਣਾ, ਪਿੰਡ ਭੁੱਲ ਗਏ, ਪਿੰਡ ਇਹਨਾਂ ਦਾ ਲਾਲਿਆਣਾ। ਸਰਪੰਚ ਸਾਹਿਬ ਬਠਿੰਡੇ ਰਹਿੰਦੇ ਨੇ, ਸੌਰੀ, ਇੱਧਰ ਵਕੀਲ ਸਾਹਿਬ ਤਾਂ ਬਠਿੰਡੇ ਰਹਿੰਦੇ ਨੇ, ਇਹ ਦੂਜੀ ਫੈਮਿਲੀ ਤੇ ਬੀਡੀਪੀਓ ਦੇ ਇਹ ਕਿੱਥੇ ਰਹਿੰਦੇ ਸੁਪਰਡੈਂਟ ਸਾਹਿਬ?
ਇਹ ਲਾਲਿਆਣਾ ਪਿੰਡ ਹੀ ਰਹਿੰਦੇ ਜੀ, ਇੱਕੋ ਹੀ ਪਰਿਵਾਰ ਆ ਸਾਡਾ।
ਅੱਛਾ, ਇੱਕੋ ਪਰਿਵਾਰ ਹੀ ਹੈ?
ਹਾਂਜੀ।
ਬ੍ਰਦਰ ਹੋ ਜੀ ਤੁਸੀਂ?
ਹਾਂਜੀ, ਹਾਂਜੀ।
ਅੱਛਾ ਅੱਛਾ, ਇਹ ਬ੍ਰਦਰ ਨੇ ਤਿੰਨੇ ਬਾਈ ਵਰਗੇ। ਪਿੰਡ ਲਾਲਿਆਣਾ ਇਹਨਾਂ ਦਾ, ਡਿਸਟ੍ਰਿਕਟ ਬਠਿੰਡਾ 'ਚ ਪੈ ਜਾਂਦਾਗਾ ਤੇ ਬਾਈ ਵਰਗੇ ਬਠਿੰਡੇ ਹੀ ਰਹਿੰਦੇ ਨੇ। ਕਿ ਕਿਵੇਂ ਵਕੀਲ ਸਾਹਿਬ, ਸਾਡੇ ਕੋਲੇ ਆ ਕੇ ਕਿਵੇਂ ਲੱਗਿਆ ਤੁਹਾਨੂੰ?
ਬਾਈ ਜੀ, ਅਸੀਂ ਇੱਥੇ ਆਏ ਹੈਗੇ, ਸਾਨੂੰ ਅੱਜ ਵੜੈਚ ਟਰੈਕਟਰਸ ਤੇ ਆ ਕੇ ਬਹੁਤ ਵਧੀਆ ਲੱਗਿਆ ਜੀ। ਇਹਨਾਂ ਦਾ ਵਿਹਾਰ ਤੇ ਇਹਨਾਂ ਦਾ ਇੱਥੇ ਗੱਲਬਾਤ ਕਰਨ ਤੋਂ ਸਾਨੂੰ ਪਤਾ ਲੱਗਿਆ, ਬਹੁਤ ਹੀ ਚੰਗਾ ਲੱਗਿਆ ਜੀ। ਬਹੁਤ ਸੋਹਣੇ, ਬਿਲਕੁਲ ਨਵੇਂ ਟਰੈਕਟਰ ਆ ਇਹਨਾਂ ਕੋਲੇ ਤੇ ਜਿਹੜੇ ਅਸੀਂ ਦੇਖਿਆ ਇੱਥੇ ਆ ਕੇ ਮਨ ਖੁਸ਼ ਹੋ ਗਿਆ ਜੀ। ਤਾਂ ਅਸੀਂ ਕਹਿੰਦੇ ਹਾਂ ਬਾਈ ਜੀ, ਜੇ ਕਿਸੇ ਨੂੰ ਟਰੈਕਟਰ ਦੀ ਲੋੜ ਆ ਤਾਂ ਇੱਕ ਵਾਰੀ ਇਹਨਾਂ ਕੋਲੇ ਆ ਕੇ ਜ਼ਰੂਰ ਮਿਲੋ, ਕਿਉਂਕਿ ਜਮਾਂ ਨਵੇਂ ਟਰੈਕਟਰ। ਅਸੀਂ ਪਹਿਲਾਂ ਏਜੰਸੀ 'ਚ ਵੀ ਗਏ, ਪਰ ਏਜੰਸੀ ਤੋਂ ਬਾਅਦ ਜਦੋਂ ਅਸੀਂ ਆ ਕੇ ਬਾਈ ਜੀ ਨੂੰ ਮਿਲੇ, ਇਹਨਾਂ ਦੇ ਫਾਦਰ ਸਾਹਿਬ ਨੂੰ ਮਿਲੇ, ਤਾਂ ਸਾਨੂੰ ਬਹੁਤ ਵਧੀਆ ਇਹਨਾਂ ਦਾ ਕੰਮ, ਇਮਾਨਦਾਰੀ ਵਾਲਾ ਕੰਮ ਲੱਗਿਆ। ਅਸੀਂ ਬਾਈ ਜੀ ਦਾ ਵੀ ਧੰਨਵਾਦ ਕਰਦੇ ਹਾਂ, ਸਰਪੰਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਆ ਕੇ
ਡੀਲ ਕਰਨ ਦਾ ਤਰੀਕਾ ਵਧੀਆ ਲੱਗਿਆ ਸਾਡਾ ਡੀਲ ਕਰਨ ਦਾ?
ਇਹਨਾਂ ਦੀ ਜਿਹੜੀ ਡੀਲਿੰਗ ਆ ਬਾਈ ਜੀ, ਬਹੁਤ ਅੱਛੀ ਡੀਲਿੰਗ ਆ ਬਾਈ ਜੀ।
ਤਾਂ ਮੈਂ ਕਹਿਣਾ ਬਾਈ ਜੀ, ਸਾਨੂੰ ਕਿਸੇ ਨੂੰ ਨਾਲ ਲਿਆਉਣ ਦੀ ਵੀ ਲੋੜ ਨਹੀਂ, ਇਹਨਾਂ ਕੋਲੇ ਆਓ ਤਾਂ ਇਹਨਾਂ ਦੀ ਇੰਨੀ ਕੁ ਅੱਛੀ ਡੀਲਿੰਗ ਆ, ਤਾਂ ਇਹਨਾਂ ਤੋਂ ਅਸੀਂ ਬਹੁਤ ਬਹੁਤ ਇਹਨਾਂ ਤੋਂ ਪ੍ਰਭਾਵਿਤ ਵੀ ਹੋਏ। ਅੱਜ ਅਸੀਂ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ ਹੋਇਆ, ਤਾਂ ਮੈਂ ਕਹਿਣਾ ਵੀ ਲੋਕ ਕਹਿੰਦੇ ਵੀ ਵਿਦੇਸ਼ਾਂ 'ਚ ਜਾਓ, ਸ਼ਹਿਰਾਂ 'ਚ ਜਾਓ, ਤਾਂ ਅਸੀਂ ਪਿੰਡ 'ਚ ਰਹਿ ਕੇ ਵੀ ਇੰਨਾ ਵਧੀਆ ਕੰਮ ਕਰ ਸਕਦੇ ਹੈਗੇ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹੈਗੇ ਬਾਈ ਜੀ।
ਕਰ ਸਕਦੇ।
ਤਾਂ ਇੱਕ Diwali ਦੀਆਂ ਵੀ ਵਧਾਈਆਂ ਤੇ ਅੱਜ ਨਵਾਂ ਟਰੈਕਟਰ ਵੀ ਵਧਾਈਆਂ ਜੀ।
Thank you ਜੀ, thank you. ਇਹਨਾਂ ਨੂੰ ਵੀ ਜ਼ਰੂਰ, ਸੰਧੂ ਫੈਮਿਲੀ ਨੂੰ ਜ਼ਰੂਰ ਵਧਾਈਆਂ ਦਿਓ। ਕਿਵੇਂ ਲੱਗਦਾ ਜੀ ਫਿਰ ਆਪਣਾ ਕਾਰੋਬਾਰ ਤੁਹਾਨੂੰ?
ਨਹੀਂ ਨਹੀਂ, ਬਹੁਤ ਵਧੀਆ ਬਈ।
ਕਿਵੇਂ ਤੁਹਾਨੂੰ ਅਕਸਰ ਪਿੰਡਾਂ ਪੁੱਛਦੇ ਹੋਣਗੇ ਆਪਣੇ ਵੀ ਵੜੈਚ ਟਰੈਕਟਰ ਤੁਹਾਡੇ ਪਿੰਡ ਦੇ?
ਹਾਂਜੀ ਹਾਂਜੀ, ਬਹੁਤ ਬਹੁਤ। ਕਈ ਵਾਰ ਰਸਤੇ 'ਚ ਵੀ ਪੁੱਛਦੇ ਆਪਾਂ ਨੂੰ।
ਅੱਛਾ, ਪੁੱਛਦੇ ਰਹਿੰਦੇ ਆ ਨਾ।
ਹਾਂ, ਕਈ ਵਾਰ ਮੈਂ ਇੱਕ ਵਾਰੀ ਆਏ ਸੀਗੇ, ਮੈਨੂੰ ਮਿਲੇ, ਕਹਿੰਦੇ ਬਈ ਉਹਨਾਂ ਦੇ ਵੜੈਚ ਟਰੈਕਟਰ ਤੇ ਜਾਣਾ। ਮੈਂ ਠੀਕ ਹੈ ਬਈ।
ਠੀਕ ਹੈ।
ਮੈਂ ਲੋਕੇਸ਼ਨ ਪੁੱਛੀ ਸੀ ਤੇ ਪਹਿਲਾਂ ਉਹਨਾਂ ਨੇ ਪੁੱਛਿਆ ਵੀ ਬਈ ਬੰਦੇ ਕਿਹੋ ਜਿਹੇ ਆ।
ਅੱਛਾ, ਠੀਕ ਹੈ।
ਮੈਂ ਠੀਕ ਹੈ ਬਈ, ਬੰਦਿਆਂ ਦੀ ਕੋਈ ਦਿੱਕਤ।
ਜੇ ਬੰਦੇ ਵਧੀਆ ਭਰਾਓ ਤਾਂ ਹੀ ਆਪ ਚਾਬੀ ਫੜੇ ਖੜੇ ਸਰਪੰਚ ਸਾਹਿਬ।
ਹਾਂ, ਸੁਪਰਡੈਂਟ ਸਾਹਿਬ ਦਾ ਮੈਨੂੰ ਫੋਨ ਆਇਆ ਜਦੋਂ ਬਾਈ ਜੀ ਆਏ ਸੀਗੇ, ਤੇ ਮੈਨੂੰ ਕਹਿੰਦੇ ਕਿੱਥੇ ਆ?
ਠੀਕ ਹੈ, ਕੀ ਕਹਿੰਦੇ?
ਮੈਂ ਬਈ ਪਿੰਡ ਹੀ ਆ ਜੀ। ਕਹਿੰਦੇ ਆਪਣੇ ਬ੍ਰਦਰ ਆਏ ਹੋਏ ਆ, ਟਰੈਕਟਰ ਲੈਣਾ ਵੜੈਚ ਟਰੈਕਟਰ ਵਾਲਿਆਂ ਤੋਂ, ਤੇ ਵੀ ਬੰਦੇ ਆਪਣੇ ਹੀ ਆ।
ਠੀਕ ਹੈ,
ਮੈਂ ਕਿਹਾ ਹਾਂਜੀ ਆਪਣੇ ਹੀ ਆ। ਮੈਂ ਕਿਹਾ ਤਾਂ ਕਰਕੇ ਫਿਰ ਪਹੁੰਚੇ।
ਠੀਕ ਹੈ। ਕਿਉਂ ਬੰਦੇ ਜੇ ਵਧੀਆ ਕੋਈ ਕੁਆਲਿਟੀ ਦਾ ਕੰਮ ਕਰਾਂਗੇ ਵੀਰੋ, ਫੇਰ ਹੀ ਬੰਦੇ ਚਾਰ ਹੁੰਗਾਰਾ ਭਰਦੇ ਆ। ਆਹ ਦੇਖੋ, ਚਿਹਰਿਆਂ ਤੋਂ ਪਤਾ ਲੱਗ ਜਾਂਦਾ ਕਿੰਨੀ ਖੁਸ਼ੀ ਆ ਕਿਵੇਂ ਵਕੀਲ ਸਾਹਿਬ ਨੂੰ, ਕਿਉਂ ਪੜ੍ਹੇ ਲਿਖੇ ਬੰਦੇ ਆ। ਆਪ ਬੰਦਾ ਉਹੋ ਜਿਹੇ ਥਾਂ ਤੇ ਡੀਲ ਕਰਕੇ ਸੰਤੁਸ਼ਟ ਰਹਿੰਦਾ ਕਿੱਥੇ ਬੰਦੇ ਦਾ ਮਨ ਖੜੇ ਜਾਂ ਉਹਨੂੰ ਪਤਾ ਲੱਗੇ ਵੀ ਚੀਜ਼ ਚੰਗੀ ਮਿਲਦੀ ਆ। ਬਿਲਕੁਲ ਗਰੰਟੀਆਂ ਸ਼ੁਦਾ ਵਾਲੇ ਟਰੈਕਟਰ ਦਿੰਦੇ ਆ ਵੀਰੋ। ਤੁਸੀਂ ਵੀ ਜੇ ਨਵੇਂ ਨਵੇਂ ਟਰੈਕਟਰ ਖਰੀਦਣੇ ਆ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਸਾਡਾ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਬਠਿੰਡਾ ਮਾਨਸਾ ਰੋਡ ਦੇ ਉੱਪਰ ਸਾਡਾ ਪਿੰਡ ਆ। ਹਰੇਕ ਪ੍ਰਕਾਰ ਦੇ ਟਰੈਕਟਰ ਤੇ ਆਸਾਨ ਕਿਸ਼ਤਾਂ ਤੇ ਵੀ ਲੈ ਸਕਦੇ ਹੋ। ਕਿਵੇਂ ਵਕੀਲ ਸਾਹਿਬ ਵਰਗੇ ਨੇ ਜਮਾ ਨਗਦ ਟਰੈਕਟਰ ਲਿਆ ਹੈਗਾ। ਜੇ ਤੁਹਾਡੇ ਕੋਲ ਨਗਦ ਪੇਮੈਂਟ ਆ ਤਾਂ ਨਗਦ ਲੈ ਸਕਦੇ ਹੋ, ਨਹੀਂ ਤੁਸੀਂ ਲੱਖ 1.5 ਲੱਖ ਰੁਪਇਆ ਭਰ ਕੇ 7-8 ਲੱਖ, 10 ਲੱਖ, 12 ਲੱਖ ਵਾਲੇ ਤੱਕ, 13 ਲੱਖ ਤੱਕ ਆਪਣੇ ਕੋਲ ਟਰੈਕਟਰ ਖੜੇ ਆ, ਤਾਂ ਤੁਸੀਂ ਆਸਾਨ ਕਿਸ਼ਤਾਂ 'ਚ ਵੀ ਲਿਜਾ ਸਕਦੇ ਆ। ਜਰੂਰ ਬਾਈ ਵਰਗਿਆਂ ਨੂੰ ਕਮੈਂਟਾਂ 'ਚ ਵਧਾਈਆਂ ਦਿਓ ਜੀ। ਫੇਰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ ਜੀ।
ਇੱਕ ਬਾਈ ਜੀ, ਤੁਹਾਡਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਹਾਂ, ਮੋਬਾਈਲ ਨੰਬਰ ਮੇਰਾ ਸੀਗਾ 92026404, 92026404, ਇਹ ਮੇਰਾ ਮੋਬਾਈਲ ਨੰਬਰ ਨੇ। ਕਿਹੜੇ ਕਿਹੜੇ ਵਕੀਲ ਸਾਹਿਬ ਵਰਗੇ ਨੂੰ ਜਾਣਦੇ ਨੇ, ਸੰਧੂ ਫੈਮਿਲੀ ਨੂੰ ਕਿਹੜੇ ਕਿਹੜੇ ਜਾਣਦੇ ਨੇ ਭਰਾ, ਜਰੂਰ ਕਮੈਂਟ ਕਰਿਓ। ਤੇ ਇੱਧਰ ਟਰੈਕਟਰ ਵੀ ਦਿਖਾ ਦਿਓ। ਓਕੇ ਜੀ, ਇੱਧਰ 963 ਇਹਨਾਂ ਨੂੰ ਟਰੈਕਟਰ ਦਿੱਤਾ ਬਾਈ ਵਰਗਿਆਂ ਨੂੰ, ਸੰਧੂ ਫੈਮਿਲੀ ਨੂੰ। ਇਹ ਟਰੈਕਟਰ ਲੈ ਕੇ ਚੱਲੇ ਆ, ਲਾਣੇਦਾਰ ਉੱਤੇ ਲਿਖਿਆ ਹੋਇਆ ਹੈਗਾ। ਇਹ ਟਰੈਕਟਰ ਲੈ ਕੇ ਚੱਲੇ ਆ, ਬਹੁਤ ਸਾਫ ਸੁਥਰੇ ਟਰੈਕਟਰ। ਖਰੀਦਣ ਲਈ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਆਹ ਦੇਖੋ, ਸੋਨਾਲੀਕਾ 60 ਵਾਲੇ 744, ਸਵਰਾਜ 855, 5210, 5210, 50 50 ਡੀ। ਅੱਗੇ ਖੜੇ ਆ ਅਰਜਨ 555 ਖੜੇ ਆ, ਅਰਜਨ 555, 755 ਅਰਜਨ ਖੜੇ ਆ। ਇੱਧਰ ਟਕੇ ਹੋਏ ਖੜੇ ਆ ਅਰਜਨ ਨੋਵੋ, ਅਰਜਨ ਨੋਵੋ ਖੜੇ ਆ। ਨਵੇਂ ਨਵੇਂ ਟਰੈਕਟਰ ਆਪਣੇ ਕੋਲੇ CRDI ਚ ਨਵੀਂ ਤਕਨੀਕ ਦੇ ਟਰੈਕਟਰ ਆ ਚੁੱਕੇ ਆ। ਨਵੀਂ ਤਕਨੀਕ ਦੇ ਇਹ ਵੀ ਟਰੈਕਟਰ ਖੜਾ ਗਾ। ਕਿਵੇਂ ਹੋਰ ਆਪਣੇ ਕੋਲੇ ਸਵਰਾਜ 855 ਖੜਾ, ਸਵਰਾਜ 855 ਖੜਾ ਗਾ ਸਾਈਡ ਗੇਅਰ ਵਾਲਾ, ਤੇ ਅੱਗੇ ਅਰਜਨ ਨੋਵੋ ਖੜਾ ਗਾ, ਤੇ ਅੱਗੇ 6055 ਖੜਾ ਗਾ। ਬਹੁਤ ਸਾਰੇ ਟਰੈਕਟਰ ਵੜੈਚ ਟਰੈਕਟਰ ਤੇ ਹਰ ਰੋਜ਼ ਆ ਕੇ ਲੱਗਦੇ ਰਹਿੰਦੇ ਆ। ਕੋਈ ਵੀ ਟਰੈਕਟਰ ਖਰੀਦਣਾ, ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਪਿੰਡ ਸਾਡਾ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਚ। ਤੁਸੀਂ ਕਿੱਥੋਂ ਕਿੱਥੋਂ ਵੀਰੋ ਜੁੜੇ ਹੋ, ਕਿਹੜੇ ਕਿਹੜੇ ਭਰਾਵਾਂ ਨੇ ਪੂਰੀ ਫੁੱਲ ਵੀਡੀਓ ਦੇਖੀ ਆ, ਜਰੂਰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ।